ਹੈਲੋ, ਹਾਂਜੀ ਗਾਇਸ, ਇਹ ਹੈ ਮੇਰੀ ਡਰੈਸ ਜੋ ਕਿ ਵਾਈਟ ਕਲਰ ਦੀ ਹੈ, ਮੈਂ ਪਾਉਣੀ ਆ ਤੇ ਪਿੱਛੇ ਸਾਊਂਡ ਚੱਲ ਰਿਹਾ ਸੀ। ਇੱਥੇ ਮੈਨੂੰ ਅਗੇਨ ਆਪਣੀ ਸਾਊਂਡ ਕਰਕੇ ਪਿੱਛੇ ਆਵਾਜ਼ ਬੰਦ ਕਰਨੀ ਪਈ ਤੇ ਮੈਂ ਇੱਥੇ ਕਰ ਰਹੀ ਸੀ ਡਾਂਸ Song ਦੇ ਉੱਪਰ।
ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ, ਸੋਚ ਵੀ ਨਹੀਂ ਸਕਦੇ। ਤੇ ਹੁਣ ਆਪਾਂ ਬਣਾ ਰਹੇ ਆ ਪੂਰੀਆਂ ਸਾਰਿਆਂ ਲਈ ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿਚਨ 'ਚ ਗਰਮੀ ਕਿੰਨੀ ਆ। ਸੁੱਕੇ ਕੀ ਬਣਦਾ? ਓ ਮਾਈ ਗॉड, ਗਰਮੀ ਬਣਦੀ ਆ।
ਮੇਰੇ ਹੀ ਜਾਣ ਜਾਣਾ, ਮੈਂ ਤੋਂ ਹੀ ਬਣਾਉਣ ਲੱਗੇ ਮੈਂ।
ਓ ਮੈਂ ਨਾਲ ਬਣਵਾ ਤਾਂ ਰਹੀ ਆ। ਹਲੋ ਫੋਨ ਤੁਹਾਡਾ।
ਬਣਵਾ ਰਹੇ।
ਇਹ ਬਣ ਰਹੀਆਂ ਨੇ ਇੱਧਰ ਪੂਰੀਆਂ ਤੇ ਨਾਲ ਬਣੀਆਂ ਛੋਲਿਆਂ ਦੀ ਸਬਜ਼ੀ। ਓ ਮਾਈ ਗॉड, ਖੜ ਜਾ ਇੱਕ ਮਿੰਟ।
ਦਿਖਾ ਦੇ ਕਿਹੋ ਜਿਹੀ ਬਣੀ। ਉਹ ਵੀ ਦੱਸ ਦੇ ਕਿਹਨੇ ਬਣਾਈ ਆ।
ਪਾਇਓ ਸੁੱਖ ਪੰਧੇਰ ਨੇ। ਤੇ ਪੂਰੀ ਨੂੰ ਐਂ ਕਰਕੇ ਫੁਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਪੂਰੀ ਤੇ ਫੁੱਲ ਜਾਵੇ, ਪਰ ਫੁੱਲਦੀ ਫਿਰ ਵੀ ਨਹੀਂ। ਇਹਦੀਆਂ ਪੂਰੀਆਂ ਬਣਾਈਆਂ ਪਤਾ ਨਹੀਂ ਕਿਵੇਂ ਫੁੱਲ ਰਹੀਆਂ ਨੇ, ਮੇਰੀ ਵਾਲੀ ਪੂਰੀਆਂ ਕਿਉਂ ਨਹੀਂ ਫੁੱਲਦੀਆਂ? ਮਾਈ ਗॉड, ਤੁਹਾਡੇ ਕਹਿਣ ਦਾ ਮਤਲਬ ਮੈਂ ਸਿੱਖੀ ਨਹੀਂ।
ਉਵੇਂ ਨਹੀਂ, ਮਤਲਬ ਦੁਬਈ ਨੇ ਸਿਖਾਇਆ।
ਹਾਏ, ਟੌਂਟ ਵੱਜ ਰਹੇ ਨੇ, ਟੌਂਟ ਪੂਰੇ। ਪਾਓ ਨੈਕਸਟ। ਤੇ ਆ ਬਣੇ ਹੋਏ ਨੇ ਵਾਈਟ ਚਨੇ, ਸੋ ਟੇਸਟੀ, ਸੋ ਯਮੀ। ਚਲ ਪਾਓ, ਧਿਆਨ ਨਾਲ ਪਾਇਓ ਤੇਲ।
ਚੱਕ ਮੇਰੇ ਉੱਤੇ ਨਾ ਡੋਲ ਦੇ।
ਓਏ ਹੋਏ ਹੋਏ ਹੋਏ, ਆ ਪਰਾਤ ਤਾਂ ਭਰ ਗਈ, ਹੁਣ ਕਿੱਥੇ ਰੱਖਾਂ?
ਦੇਖ ਲਾ ਹੁਣ।
ਪੂਰੀਆਂ ਫੁੱਲਦੀਆਂ ਦੇਖ ਤੂੰ, ਮਤਲਬ ਜਿਹੜੇ ਆਪਣੇ ਘਰੇ ਰਿਸ਼ਤੇਦਾਰ ਆਉਣ ਵਾਲੇ ਨੇ ਚੰਗੀ ਭੁੱਖ ਲੈ ਕੇ ਆ ਰਹੇ ਨੇ। ਹੈ ਖਾਧਾ ਨਹੀਂ ਹੋਣਾ ਉਹਨਾਂ ਨੇ ਸਵੇਰ ਦਾ ਕੁਛ ਪੱਕਾ। ਤੇ ਚੱਲ ਉਧਰ ਜਾਣਾ, ਪਾਰਟੀ ਤੇ ਖਾਵਾਂਗੇ। ਹੈ
ਕੌਣ ਆ ਰਿਹਾ? ਕਹਿੰਦੇ ਸੁੱਖੇ ਦੀ ਮਾਸੀ ਆ ਰਹੀ ਆ, ਮਾਸੀ।
ਬਣਾਈ ਆ ਗ੍ਰੀਨ ਚਟਨੀ, ਇੱਕ ਛੋਲਿਆਂ ਦੀ ਸਬਜ਼ੀ ਤੇ ਪਿਆਜ਼ ਕੌੜਾ ਜ਼ਿਆਦਾ,
ਮੈਂ ਜ਼ਿੰਦਗੀ 'ਚ ਕਦੇ ਵੀ ਪੂਰੀਆਂ ਪੂਰੀਆਂ ਕੁਛ ਨਹੀਂ ਬਣਾਇਆ, ਦੇਖ ਲਾ।
ਮੈਨੂੰ ਪਤਾ। ਤੇ ਉੱਤੋਂ ਦੀ ਕਹਿੰਦੇ ਦੁਬਈ ਨੇ ਸਿਖਾਤਾ।
ਤੂੰ ਸਿਖਾਇਆ ਹੀ ਆ।
ਹਾਂ, ਸਿਖਾਇਆ ਤਾਂ ਦੁਬਈ ਨਹੀਂ ਆ। ਲੈ ਵੀ ਜਿਹੜਾ ਬੰਦਾ ਦੁਬਈ ਚ ਆ ਗਿਆ, ਕੰਮ ਕਰ ਗਿਆ, ਸਾਰ ਜਿੱਥੇ ਮਰਜ਼ੀ ਵਗ ਜੇ, ਮਾਰ ਨਹੀਂ ਖਾਂਦਾ ਬੰਦਾ ਹੈ। ਆਈ ਚੱਕ ਪੂਰੀ ਦੇਖੋ, ਹੈਗੀ ਨਾ ਗੁਜਰਾਤੀ ਰੋਟੀ ਜਿੱਡੀ।
ਗੁਜਰਾਤੀ ਰੋਟੀ।
ਪਾ ਦੋ ਪਾ ਦੋ ਪਾ ਦੋ ਪਾ ਦੋ। ਕਹਿੰਦੇ ਵਿਦੇਸ ਨਾ, ਪਰਦੇਸ, ਵਿਦੇਸ ਬਹੁਤ ਕੁਝ ਸਿਖਾਉਂਦਾ ਬੰਦੇ ਨੂੰ, ਹੈ ਨਾ। ਮਾਂ ਦੇ ਕੋਲ ਤਾਂ ਆਪਾਂ ਕੁਛ ਨਹੀਂ ਕਰਦੇ ਹੈਗੇ ਵੀ ਮੰਮੀ ਆਹ ਦੇ ਦੇ, ਆਹ ਦੇ ਦੇ ਨਾ। ਇੱਥੇ ਆ ਕੇ ਸਾਰਾ ਕੁਛ, ਹੁਣ ਰੋਣਾ ਨਹੀਂ ਹੈਗਾ।
ਨਾ ਨਾ।
ਇੱਧਰ ਕਿਆ ਰੱਖਾਂ? ਓਹੋ ਹੋ ਹੋ, ਦੇਖੋ ਕਹਿੰਦੇ ਪੂਰੀ ਵੇਲੀ ਜਾ ਰਹੀ। ਓ ਏਡੀ ਵੱਡੀ ਪੂਰੀ। ਚਲੋ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਤਿਆਰ ਹੋ ਕੇ। ਆਹ ਸੁੱਖ ਰੈਡੀ ਆ। ਆਏ ਵੱਡੇ ਦੀ ਪਾਰਟੀ ਚੱਲ ਰਹੀ ਆ ਫਿਰ। ਕਿਵੇਂ ਆ?
ਉਹ ਬੰਦ ਕਰ ਲਿਆ।
ਕੱਪੜੇ ਤਾਂ ਦਿਖਾ ਦੇ।
ਬਾਹਰ ਮਾਰ ਮਾਰ ਨਹੀਂ।
ਬਹੁਤ ਸੋਹਣੇ ਲੱਗਦੇ ਨੇ, ਨਜ਼ਰ ਨਾ ਲੱਗੇ।
ਹਾਂ ਹਾਂ, ਰੱਬ ਨੂੰ ਧਿਆਓ, ਚਲੋ ਜਲਦੀ ਕਰੋ।
ਇਹ ਆ ਮੈਂ ਆ ਹਜੇ ਰੈਡੀ ਸ਼ੈਡੀ ਹੋਣਾ, ਕੱਪੜੇ ਪਾਉਣੇ ਨਾ ਕੇ। ਨਿਗਾਹ ਬਹੁਤ ਵਧੀਆ, ਇਹਦੀ ਨਿਗਾਹ ਬਹੁਤ ਵਧੀਆ ਹਜੇ ਤੱਕ ਸਟਿਲ, ਵਾਹਿਗੁਰੂ ਦੀ ਮਿਹਰ ਨਾਲ, ਕਿਉਂਕਿ ਇਹਨੂੰ ਕਈ ਚੀਜ਼ਾਂ ਬਹੁਤ ਛੇਤੀ ਦਿਖ ਜਾਂਦੀਆਂ ਨੇ, ਕਈ ਚੀ- ਚੀਜ਼ਾਂ ਨਵੀਂ ਜਮੀ ਨਹੀਂ ਦਿਖਦੀਆਂ ਹੈਗੀਆਂ।
ਸੱਚੀ ਘਟ ਗਈ।
ਚਲੋ ਧੂਫ ਜੋਤ ਕਰੋ, ਠੀਕ ਆ? ਧੂਫ ਜੋਤ ਕਰਕੇ ਫਿਰ ਕਰਦੇ ਆਂ ਗੱਲ।
ਜੋਤ ਵੀ ਲਾਉਣੀ ਆ
ਅੱਜ ਜੋ ਹਾਂ, ਇਸ ਟਾਈਮ ਜੋਤ ਵੀ ਲੱਗਦੀ ਹੁੰਦੀ ਆ। ਚਲੋ ਕਰ ਲਾ ਮੇਕਅਪ ਸ਼ੇਕਅਪ ਥੋੜਾ ਜਿਹਾ, ਕਿ ਜ਼ਿਆਦਾ ਕਰਾਂ, ਥੋੜਾ ਕਰਾਂ ਮੇਕਅਪ?
ਆਈ ਵਿਸ਼।
ਤੈਨੂੰ ਕਿਵੇਂ ਵਧੀਆ ਲੱਗਦਾ, ਵੱਧ ਕਿ ਘੱਟ?
ਘੱਟ।
ਘੱਟ। ਮੇਰੇ ਡੈਡੀ ਮੰਗੂ, ਮੇਰਾ ਡੈਡੀ ਵੀ ਕਹਿੰਦਾ ਕਿ ਮੇਕਅਪ ਤੋਂ ਬਿਨਾਂ ਹੀ ਵਧੀਆ ਲੱਗਦੇ।
ਨਹੀਂ ਕਰਨਾ ਚਾਹੀਦਾ, ਮੈਨੂੰ ਕਰਨਾ ਹੀ ਨਹੀਂ ਆਉਂਦਾ ਪਹਿਲੇ।
ਤੂੰ ਲਾਈ ਜੋਤ ਰੱਖੋ।
ਵਾਹਿਗੁਰੂ ਜੀ ਸੱਚੇ ਪਿਤਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ, ਜੋ ਕਰੇ ਸੋਈ ਭਰੇ।
ਇੱਥੇ ਚੱਲ ਰਿਹਾ ਸੀ ਉੱਚੀ ਉੱਚੀ ਗੀਤ, ਆਓ ਜੀ ਜੀ ਆਇਆਂ ਨੂੰ ਗਾਣਾ ਚੱਲ ਰਿਹਾ ਸੀ, ਕਿਉਂਕਿ welcome ਕਰ ਰਹੇ ਸੀ ਅਸੀਂ ਸਾਡੇ ਗੈਸਟ ਦਾ। ਇੱਥੇ ਕਹਿ ਰਹੇ ਨੇ happy birthday to you Sukh, happy birthday to you, happy birthday to you Sukh. ਤੇ ਸਾਊਂਡ ਚੱਲਣ ਕਰਕੇ ਫਿਰ ਮੈਨੂੰ ਵੋਇਸ ਬੰਦ ਕਰਨੀ ਪੈਂਦੀ ਹੈ ਇਹਦੀ, ਇਹ ਪ੍ਰੋਬਲਮ ਆਉਂਦੀ ਹੈ। ਤੇ ਇੱਥੇ ਸੁੱਖ ਨੂੰ ਹੈਪੀ ਬਰਥਡੇ ਵਿਸ਼ੇਸ ਮਿਲ ਰਹੀਆਂ ਨੇ ਵਿਦ ਹੱਗੀ ਮੱਗੀ, ਹੱਗੀ ਮੱਗੀ, ਹੱਗੀ ਮੱਗੀ, ਹੱਗੀ ਮੱਗੀ ਹੋ ਰਹੀ ਹੈ। ਤੇ ਬੜਾ ਖੁਸ਼ ਆ ਸੁੱਖ ਇੱਥੇ ਦੇਖੋ, ਆਪਣੇ ਤੋ ਆਪਣੇ ਹੀ ਹੋਤੇ ਹੈ। ਇਹ ਰਹੇ ਮਾਸੀ ਚਾਚਾ ਜੀ, ਦੇਖੋ ਖਿੜੇ ਖਿੜੇ ਮੂੰਹ। ਤੇ ਅੱਜ ਚੱਲਣੀ ਆ ਸਾਡੇ ਪਾਰਟੀ, ਤੇ ਹਜੇ ਸਾਡਾ ਰੱਖੜੀਆਂ ਦਾ ਵੀ ਹੈ, ਤੇ ਅਸੀਂ ਪਹਿਲਾਂ ਬੰਨ੍ਹਦੇ ਆ ਰੱਖੜੀ। ਚਲੋ।
ਮੈਂ ਕਿੱਥੇ ਖੜਾ ਸੀਗਾ? ਮੈਂ ਬੱਸ ਚੜ੍ਹਨ ਨੂੰ ਖੜਾ ਸੀਗਾ।
ਅੱਜ ਕੱਲ
ਅੱਜ
ਠੰਡ ਚ ਆਇਆ।
ਉਧਰ ਨਹੀਂ, ਅੱਛਾ, ਅੱਡੇ ਮੂੜ ਦੀ
ਉਦੋਂ ਨਹੀਂ ਮਨਾਉਣਾ ਆਪਾਂ ਨੇ।
ਬਾਅਦ ਚ।
ਲੈ ਜੂ, ਲੈ ਜੂ, ਉੱਪਰ ਨਾ ਲਾਈ ਉਹਦੇ ਹੱਥ, ਉਹ ਲਾ ਦੇ।
ਚਲੋ ਜੀ, ਲਾਤਾ। ਚਲੋ ਜੀ।
ਆਹ ਦੇਖ।
ਨਾ ਮਿਸਾਲ
ਲੱਗ ਨਾ ਤਰਸੂਲ ਵਾਂਗੂ, ਹੁਣ ਉਹਦਾ ਕਹਿਣਾ ਵੀ ਸਿਰਫ ਰਾਵਣ ਵਾਂਗੂ ਦਿਖਦਾ ਹੈ।
ਮੇਰਾ ਕਿੱਡਾ ਹਰਾ ਮੁੰਡਾ ਸੀ, ਕਦੇ ਨਹੀਂ ਮੁੰਡਾ ਵੀ ਸਾਨੂੰ ਕੱਟਿਆ ਨਹੀਂ ਕੇਕ।
ਕੱਟਿਆ ਨੀ? ਚੱਲ ਐਤਕੀ।
ਚਮਚੇ ਦੇ ਦੇ ਕਿ ਗੁਲਾਬ ਜਾਮਣ ਨਹੀਂ ਪਾਵਾਂ?
ਕੋਈ ਨਾ ਪੁੱਤ, ਇਕੜੀ ਕਰ ਲਾ ਸਭ ਨੇ ਆ ਬਸ ਉਹ।
ਸ਼ਗਨ ਤਾਂ
ਆ ਮੂੰਹ ਨੂੰ ਆਇਆ।
ਚੱਲ ਚਮਚਾ ਲਵੇ ਲਾ ਦੇ।
ਲਾ ਲੈਣੀ।
ਖਾਲੀ ਚਮਚਾ।
ਇੱਕ ਸੁੱਕਾ ਚਮਚਾ ਦੇ ਦੇ ਜੱਸ ਸੁੱਕੇ ਆਵਨੇ ਦੇ ਮੂੰਹ ਚ।
ਹਾਂ, ਦੇ ਪਏ ਚਮਚੇ।
ਗੁਲਾਬ ਜਾਮਣਾ ਸੁੱਚੀਆਂ ਰੱਖ ਲਓ।
ਆ ਚਾਚੇ।
ਚਲੋ ਆਇਓ ਚਾਚਾ।
ਉਹ ਮੂੰਹ ਨੂੰ ਆਇਆ ਮੇਰੀ ਵੱਡੀ ਲੜਕੀ ਨਾਲ।
ਸੈਵਨ
ਹੈ ਤੇ ਬੈਟਰੀ ਕੀ ਆ?
ਅਠੱਤੀ ਆ ਬੈਟਰੀ,
ਅਠੱਤੀ ਸੈਵਨ। ਮਾਂ ਇਹਦੇ ਸਪੀਕਰ ਸਪੀਕਰ ਕੇ ਬਾਹਰ
ਨਹੀਂ ਸਪੀਕਰ।
ਵਿੱਚ ਵਿਚਾਲੇ ਚਾਰਜ ਹੋ ਜੂਗੀ ਫਿਰ ਲਾਉਣਾ।
ਚਲੋ ਇਧਰ ਨੂੰ ਦੇਖੋ।
ਟਾਈਮ ਚੇਂਜ ਹੁੰਦਾ ਰਹਿੰਦਾ ਨਾ।
ਉੱਥੇ ਇਹਦੀ ਲੱਗੀ ਆ।
ਇਹਨਾਂ ਦੀ ਕਰਦੀ ਨਾ ਦੋਨਾਂ ਦੀ ਮੇਰੀ ਵੀ।
ਮੈਂ ਵੀ ਉਹਦੇ ਦੋ ਰੱਖੂੰ ਬੈਟਰੀ।
ਉਹਦੀ ਤਾਂ ਡੇਢ ਚ ਆਊ।
ਨਵੀਆਂ ਲਿਆ ਕੇ, ਠੀਕ ਹੈ।
ਸਾਡੀ ਇੱਧਰ ਚ ਆ ਜਾਣੀ ਆ।
ਇੰਡੀਆ ਭੇਜਣਾ।
ਦੂਸਰੀ ਆ।
ਹੈਂ? ਉਹਦਾ ਏਡੀ ਕੁ ਬੈਟਰੀ ਆ, ਉਹਦਾ ਏਡੀ ਕੁ ਆ।
ਇਹ ਤਾਂ ਦੱਸਦੇ ਨੇ ਉਹ।
ਇਹ ਇੰਨੀ ਕਾ ਬਸ, ਇੰਨੀ ਕਾ।
ਆ ਦੇ ਕੰਜਰ ਕਿਵੇਂ ਝਾਕਦਾ ਮੇਰੇ ਕੰਨੀ, ਮੈਂ ਤਾਂ ਡੌਰੀ ਲੱਗਦਾ।
ਪ੍ਰੀਤਮ ਦਾ ਨਹੀਂ ਸੀਗਾ, ਉਹਦੇ ਡਗਰੂ ਵਰਗੀ ਹੈ।
ਉਦੋਂ ਬੈਕਅਪ।
ਉਹ ਗਰੀਬ ਹੋ ਗਈ ਜਿਹੜਾ ਆਪਣੇ ਉੱਥੇ ਛੱਡ ਕੇ ਆਂਦਾ ਸੀਗਾ।
ਐ ਤਾਂ ਦਿਹਾੜੀ ਤਾਂ ਲਾਉਂਦੀ ਆ ਪੂਰੀ ਉਹ।
ਬਦੇਸੇ।
ਅੱਛਾ।
ਲੈ ਹੁਣ ਸਗਨ ਮੈਨੂੰ, ਮੈਂ ਇਹਨੂੰ ਇੱਕ ਰੁਪਈਆ ਦੇ ਦੂੰਗਾ।
ਠੀਕ ਹੈ।
ਕੋਈ ਨਾ ਜੀ।
ਹੁਣ ਇੱਕ ਹੀ ਦਿਓ।
ਨਾ, ਇੱਕ ਹੀ ਦੇਣਾ। ਇੱਕ ਹੈ ਹੀ ਮੇਰੇ ਕੋਲ ਇੱਕ।
ਪੱਚੀ ਬਿਲਸ ਦਿਓ ਬਸ।
ਨਾ, ਪੱਚੀ ਵੀਹ ਚ ਬਣਦੇ ਹੀ ਨਹੀਂ ਹੈਗੇ। ਪੰਜ ਤੇ ਸੱਤੇ ਹੁੰਦੇ ਨੇ। ਸੱਤ ਉਹਦਾ ਕਹਣਾ ਵੀ ਨੌ, ਨੌਵਾਂ ਚ ਆਉਂਦੇ ਨੇ, ਸੱਤਾਂ ਚ ਆਉਂਦੇ ਨੇ।
ਠੀਕ ਹੈ ਚਾਚਾ ਜੀ।
ਠੀਕ ਹੈ, ਕੋਈ ਗੱਲ ਨੀ। ਖਿੜੇ ਮੱਥੇ ਮਨਜ਼ੂਰ ਤੇ।
ਹਾਂ ਨਾ ਵੀ।
ਜਾਮਣ ਉਹ ਨਾ ਕਹਿ ਕੇ ਵੀ ਮਤਲਬ ਐਂ।
ਇਹ ਲੈ ਮੈਨੂੰ ਮੱਡ ਲੋ।
ਚਾਚਾ ਮੇਰੇ ਤਾਂ ਦਾੜੀ 'ਚ ਲੁੱਕ ਗਿਆ, ਤੇਰੇ ਤਾਂ ਦਾੜੀ 'ਚ ਵੀ ਲੁੱਕ ਗਿਆ ਸਾਰਾ।
ਮੈਂ ਤਾਂ ਮੁੱਛ ਤੇ ਵੀ ਟੱਕੀ ਜਾਣੀ।
ਮੈਂ ਕਹਿੰਦਾ ਤੇ ਥੋੜੀ ਰੱਖ ਹੀ ਲਿਆ ਕਰੇ, ਮੈਂ ਹੋਵੇ ਕੰਮ ਆਉਂਦੀ ਹੈ।
ਡੁੱਲ ਗਈ।
ਨਹੀਂ। ਉਹਨੇ
ਮਾਸੀ ਦਾ ਖਾਈ ਲੈਣੀ ਆ।
ਨਹੀਂ, ਬਸ ਮੈਂ ਬਹੁਤ ਮਿੱਠਾ ਖਾ ਗਈ ਬਈ।
ਮਾਸੀ ਦਾ ਬੰਦ ਹੋਊਗਾ, ਡਾਈਟਿੰਗ ਤੇ ਹੋਈ ਹੈ ਨਾ।
ਬਾਕਸ ਬੈੱਡ ਇਹ।
ਤਿੰਨ ਚਾਰ ਗੁਲਾਬ ਜਾਮਣਾ ਖਾ ਲਈ।
ਡਾਈਟਿੰਗ ਤੇ ਨਹੀਂ ਹੈਗੀ ਤੂੰ?
ਮੈਂ ਸੀਰੀਅਸ ਆ।
ਦੇਖੋ ਵੀ ਚਾਚਾ ਜੀ ਦੇਣ ਲੱਗੇ ਨੇ ਇੱਕ ਰੁਪਈਆ। ਆਹ ਦੇਖੋ, ਇਹ ਆਹ ਫੜ ਲੈ, ਇੱਕ ਰੁਪਈਆ।
ਚਾਹੀਦਾ।
ਦੁਬਈ ਦਾ ਇੱਕ ਦਰਾਮ।
ਅੱਛਾ।
ਉਹ ਤੋਂ ਬਾਅਦ ਤਾਂ ਦੋ ਤਿੰਨ ਬਣਾਤੇ ਐਵੇਂ।
ਮਾਸੀ।
ਚਲੋ ਜੀ, ਇੱਕ ਰੁਪਈਆ ਦੇ ਦਾ।
ਉਹ ਬਣਾਏ ਨੇ ਬਾਕਸ।
ਚੱਲ ਤੇਜੂ ਨੂੰ ਫੜਾ ਤੂੰ।
ਵਾਸੀ ਇਹ ਵਾਸੀ।
ਵੀਰੇ ਦੀ ਤਾਂ ਵੀਡੀਓ ਦੀਦੀ ਨਹੀਂ। ਹਾਂ, ਠੀਕ ਆ।
ਇੱਥੇ ਬੰਨੂ। Happy party.
ਹਾਂ।
ਰਾਖੀ ਕੀ ਕਸਮ।
ਅਸੀਂ ਵੀ ਬੀਜੀ ਸੀ ਭਾਬੀ ਜੀ। ਹਾਂ, ਠੀਕ ਆ, ਵਧੀਆ ਕਰਿਆ ਸਗੋਂ ਦੀ, ਬਹੁਤ ਵਧੀਆ ਕਰਿਆ।
ਵਧੀਆ ਰਸਾ ਘੱਟ ਆ।
ਹੋਰ
ਲੈ ਫੋਟੋ ਕਰਾ ਸੁੱਕਾ ਫੋਟੋ।
ਵਧੀਆ ਵਧੀਆ, ਤੁਸੀਂ ਦੱਸੋ।
ਜਾਣਦਾ ਮੁੰਡੇ
ਕਰ ਲਈ ਅੱਜ ਐ ਦੱਸ।
ਆਪਾਂ ਸਾਰੇ ਕੁੜਤੇ ਜਾਮੇ ਦੇ ਦੱਸੋ।
ਹਾਂ, ਇੱਧਰ ਆ ਜਾਓ। ਹਾਏ ਹਾਏ।
ਇਹਦੇ ਜਾਣ
ਮੈਂ ਕਿਹਾ ਜਾਣ ਜਾਣਦਾ ਮੁੰਡੇ ਨੂੰ।
ਕਿੱਥੇ ਗਏ ਨੇ ਵੀਰੇ?
ਸਾਰੀ।
ਮੈਂ ਤਾਂ ਖਵਾਈ ਨਹੀਂ, ਮੈਂ ਵੀ ਆਹੀ ਖਵਾ ਦਿੰਦਾ।
ਹੈਲੋ ਪੁੱਤਰ, ਕਿੱਦਾਂ ਹਾਲ?
ਹੁਣ ਤਾਂ ਸਾਰੀ ਲਾ ਦੇ।
ਆ ਵੀ ਖਾਈ ਲੈ ਹੁਣ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ?
ਉਹ ਆ ਪਟਾਕਾ।
ਸੁਖੇ ਕੁਰਸੀ ਲਾਉਣੀ ਆ ਮੂਰੇ ਕੇ ਖੜਕੀ ਕੱਟਣੀ?
ਉਹ ਵੀਡੀਓ ਵਿੱਚ।
ਇੱਥੇ ਚੱਲ ਰਹੀ ਹੈ ਸਾਡੀ ਫੋਟੋ ਸ਼ੂਟ, ਕਿਉਂਕਿ ਸਾਰੇ ਇਕੱਠਿਆਂ ਦੀ ਫੋਟੋ ਹੋਣੀ ਬਹੁਤ ਜ਼ਰੂਰੀ ਸੀ। ਇੱਥੇ ਡਿਸਕਸ ਚੱਲ ਰਹੀ ਹੈ ਕਿ ਕੈਂਡਲ ਕਿੰਨੀਆਂ ਲਾਈਆਂ ਜਾਣ, ਕੋਈ ਕਹਿੰਦਾ ਦੋ, ਕੋਈ ਕਹਿੰਦਾ ਤਿੰਨ। ਤੇ ਹੁਣ ਡਿਸਕਸ ਹੋ ਰਹੀ ਹੈ ਕਿ ਖੜਿਆ ਕਿਵੇਂ ਜਾਵੇ, ਕਿ ਸਾਰਿਆਂ ਤੋਂ ਖੜਿਆ ਹੀ ਨਹੀਂ ਜਾ ਰਿਹਾ ਸੈੱਟ ਹੋ ਕੇ। ਚਲੋ ਜੀ, ਹੁਣ ਜਿਹੜਾ ਉਹ ਪਟਾਕਾ ਜਿਹਾ ਵਜਾਉਣਾ ਉਹਦੀ ਵੇਟ ਕਰ ਰਹੇ ਹਾਂ ਕਿ ਕਹੀਂ ਸਾਡੇ ਉਹਦੇ ਕੇਕ ਦੇ ਉੱਪਰ ਨਾ ਪੈ ਜਾਵੇ ਤੇ ਜਿਹੜੀ ਫੋਗ ਆ ਉਹ ਨਾ ਉੱਪਰ ਪੈ ਜਾਵੇ। Happy birthday to you. ਜਿਹੜੀ ਝੱਗ ਸੀ ਉਹ ਚੱਕ ਕਰਤਾ, ਉਹੀ ਕੰਮ, ਸਾਰੀ ਝੱਗ ਮੇਰੇ ਤੋਂ ਕੇਕ ਦੇ ਉੱਪਰ ਪੈ ਗਈ ਸੀ। ਇੱਥੇ ਸਾਡਾ ਕੇਕ ਉੱਪਰ ਖਰਾਬ ਹੋ ਗਿਆ ਸੀ ਤੇ ਥੋੜ੍ਹੀਆਂ ਜਿਹੀਆਂ ਗਾਲਾਂ ਪੈ ਰਹੀਆਂ ਸੀਗੀਆਂ ਮੇਰੇ 'ਤੇ। ਤੇ ਆਹ ਚੱਕ ਬਾਈ ਨੇ ਮੇਰਾ ਕੰਨ ਜਮੀ ਭਰਤਾ, ਘੰਟਾ ਟੀ ਟੀ ਹੋਇਆ ਗਿਆ ਹੋਈ ਗਿਆ ਕੰਨ ਦਾ ਮੇਰੇ ਦਾ, ਕੀ ਹਾਲ ਕੀਤਾ। ਵੈਸੇ ਇੰਜੋਏ ਆ, ਕਹਿੰਦੇ ਕਰਨਾ ਚਾਹੀਦਾ, ਇਹ ਵੀ ਜ਼ਿੰਦਗੀ 'ਚ ਜ਼ਰੂਰੀ ਹੁੰਦਾ ਨਾ। ਤੇ ਇਹ ਸੀ ਸਾਡਾ ਕੇਕ ਕੱਟ। ਉਸੇ ਦਿਨ ਅਸੀਂ ਸੈਟਰਡੇ ਨੂੰ ਪਾਰਟੀ ਦਿੱਤੀ ਆ, ਤਾਂ ਕਰਕੇ ਪਾਰਟੀ ਵਾਲੇ ਦਿਨ ਹੀ ਰੱਖੜੀ ਕਰ ਲਈ ਸੀ। ਤੇ ਇਹ ਰਹਿੰਦੀ ਸੀ ਸੈਲੀਬ੍ਰੇਸ਼ਨ ਸਾਡੀ ਫੈਮਿਲੀ ਨਾਲ, ਕਿਉਂਕਿ ਛੁੱਟੀ ਨਾ ਹੋਣ ਕਰਕੇ ਅਸੀਂ ਸੈਟਰਡੇ ਨੂੰ ਰੱਖੀ ਸੀ ਤਾਂ ਜੋ ਅਸੀਂ ਫੁੱਲ ਇੰਜੋਏ ਕਰ ਸਕੀਏ। ਤੇ ਇੱਥੇ ਅਸੀਂ ਕੇਕ ਨੂੰ ਲੁਕਾਉਣ 'ਤੇ ਲੱਗੇ ਹੋਏ ਹਾਂ। ਇਸ ਤੋਂ ਬਾਅਦ ਉਹ ਕਰੈਕਰ ਕੀ ਹੁੰਦਾ, ਪਟਾਕਾ ਜਿਹਾ, ਉਹ ਵੀ ਵਜਾਉਣਾ ਜ਼ਰੂਰੀ ਸੀ ਤਾਂ ਕਰਕੇ। ਤੇ ਦੇਖੋ ਹਾਈਡ ਕਿੱਦਾਂ ਹੋ ਰਿਹਾ ਕੇਕ, ਤੇ ਦੇਖੋ ਫਟਾਫਟ ਲੱਥੂ ਪੈਥੂ ਕਰਤਾ ਸਾਰਾ। ਤੇ ਇੱਥੇ ਦੇਖੋ ਜੋਰਾ ਸ਼ੋਰੀ ਕੇਕ ਨੂੰ ਲੁਕਾਉਣ 'ਤੇ ਫੇਰ ਲੱਗੇ ਹੋਏ ਹਾਂ ਅਸੀਂ ਕਿ ਸਾਡਾ ਕੇਕ ਖਰਾਬ ਪਹਿਲਾਂ ਥੋੜ੍ਹਾ ਜਿਹਾ ਹੋ ਚੁੱਕਿਆ, ਦੁਬਾਰਾ ਨਾ ਹੋ ਜਾਵੇ, ਇਸ ਲਈ ਕੇਕ ਦਾ ਚੱਕਿਆ ਪਿਆ ਪਿੱਛੇ। ਚੱਕੋ ਜੀ, ਰਹਿੰਦੀ ਖੂੰਹਦੀ ਕੱਚ ਉਹ ਵੀ ਕੱਢਤਾ ਕੇਕ ਦਾ ਖਰਾਬ ਕਰਨਾ। ਵੈਸੇ ਸਹਿ ਮੈਂ ਹੀ ਦਿੱਤੀ ਸੀ ਕਿ ਮੈਂ ਇਹ ਚੀਜ਼ਾਂ ਕਰਨੀਆਂ ਨੇ, ਵਜਾਉਣੀਆਂ ਨੇ, ਫੋਗ ਵੀ। ਤੇ ਇੱਥੇ ਦੇਖੋ ਦੇਖ ਰਹੇ ਆ ਸਾਰੇ ਆਪੋ ਆਪਣੇ ਚਿਹਰੇ। ਇੱਥੇ ਮੇਰੇ ਕੰਨ ਜਮੀ ਟੀ ਟੀ ਕਰ ਰਿਹਾ ਸੀ, ਬੰਦ ਹੋ ਗਿਆ ਸੀ। ਉਹ ਦੇਖੋ ਛੱਤ ਉੱਪਰੋਂ, ਛੱਤ 'ਤੇ ਵੀ ਕਰਤਾ ਕੰਮ, ਖਰਾਬ ਹੋ ਗਈ ਸੀਗੀ। ਤੇ ਇੱਥੇ ਫਿਰ ਹੁਣ ਅਸੀਂ ਸੋਚ ਰਹੇ ਹਾਂ ਵੀ ਕੀ ਕੀਤਾ ਜਾਵੇ, ਹੁਣ ਜੋ ਕਰਨਾ ਸੀ ਉਹ ਕਰ ਲਿਆ। ਇਹ ਕਰਵਾ ਰਹੇ ਹਾਂ ਅਸੀਂ ਸਾਰੇ ਇਕੱਠੇ ਇੱਕ ਫੋਟੋ। ਚਲੋ ਜੀ, ਹੁਣ ਇੱਕ ਜਣਾ ਰਹਿ ਗਿਆ, ਉਹ ਸੈਲਫੀ ਤੇ ਲਊਗਾ। ਚਲੋ ਇੱਥੇ ਹੋ ਰਿਹਾ ਕੇਕ ਪਾ ਰਹੇ ਹਾਂ ਕੱਟ ਕੇ।
ਇੱਥੇ ਡਿਸਾਈਡ ਕਰ ਰਹੇ ਸੀ ਕੇਕ ਮੈਂ ਪਾਊਂ, ਉਹ ਕਹਿੰਦਾ ਪਹਿਲਾਂ ਮੈਂ ਪਾਊਂ। ਚਲੋ ਜੀ, ਫਾਈਨਲੀ ਉਹਨੇ ਕੇਕ ਪਾਇਆ ਤੇ ਫਿਰ ਉਸ ਤੋਂ ਬਾਅਦ ਫੋਟੋ ਦੀ ਵਾਰੀ ਆਈ। ਦੇਖੋ ਦੇਖੋ ਕਿਵੇਂ ਫੋਟੋਆਂ ਚੱਲ ਰਹੀਆਂ, ਫੋਟੋ ਸ਼ੂਟ ਚੱਲ ਰਿਹਾ ਇੱਥੇ ਪੂਰਾ। ਹੁਣ ਕੇਕ ਦੀ ਵਾਰੀ, ਉਹ ਕਹਿੰਦਾ ਮੇਰੇ ਮੂੰਹ 'ਚ ਵੀ ਪਾ ਦੇ ਕੇਕ। ਉਦੋਂ ਕੇਕ ਕੇਕ ਕਰਦਿਆਂ ਦਾ ਕੇਕ ਹੀ ਸਾਡਾ ਖਰਾਬ ਹੋ ਗਿਆ ਸੀ, ਕਿਉਂਕਿ ਉੱਪਰ ਥੋੜ੍ਹੀ ਜਿਹੀ ਉਹਦੇ ਸਪਰੇਅ ਪੈ ਗਈ ਸੀਗੀ, ਜਿਹੜੀ ਆਪਾਂ ਉੱਪਰ ਨੂੰ ਫੋਗ ਚਲਾਉਂਦੇ ਹੁੰਦੇ ਆ ਨਾ, ਉਹ ਵਾਲੀ, ਤੇ ਉਹ ਉੱਪਰ ਪੈ ਚੁੱਕੀ ਸੀ। ਤੇ ਸੁੱਖ ਨੂੰ ਸਾਰਾ ਕੁਛ ਭੁੱਲ ਗਿਆ ਇੱਥੇ ਮੋਮਬੱਤੀਆਂ ਦਾ ਸਾਰਾ ਚੇਤਾ ਕਿ ਬੁਝਾਉਣੀਆਂ ਨੇ ਜਾਂ ਫੂਕ ਮਾਰਨੀ ਸੀ, ਉਹਨੂੰ ਕੁਛ ਵੀ ਯਾਦ ਨਹੀਂ ਰਿਹਾ ਸੀ ਇੱਥੇ। ਚਲੋ ਹੁਣ ਦੇਖ ਰਹੇ ਨੇ ਸਪੂਨ ਜੋ ਕਿ ਸੈਪਰੇਟ ਹੋਵੇ, ਜੂਠਾ ਨਾ ਹੋਵੇ, ਤੇ ਉਹ ਚਮਚਾ ਲੱਭ ਰਹੇ ਸੀ ਇੱਥੇ।
ਇਹ ਫੋਟੋ ਸ਼ੂਟ ਤੋਂ ਬਾਅਦ ਤੇ ਇੱਥੇ ਹਜੇ ਫਿਲਹਾਲ ਸਾਰਿਆਂ ਦੀ ਵਾਰੀ ਆਉਣੀ ਸੀਗੀ ਤੇ ਕਹਿ ਰਹੇ ਸੀ ਫਟਾਫਟ ਫੋਟੋ ਕਰਨ ਲਈ ਕਿ ਇੱਕ ਦੂਜੇ ਦੀ ਫੋਟੋ ਫਟਾਫਟ ਕੀਤੀ ਜਾਵੇ। ਤੇ ਫਿਰ ਇੱਥੇ ਕੇਕ ਖਵਾਇਆ ਗਿਆ। ਚਲੋ ਫਿਰ ਫਾਈਨਲੀ ਸਪੂਨ ਲੱਭ ਗਿਆ ਸੀ, ਫਿਰ ਕੇਕ ਖਵਾਇਆ ਗਿਆ। ਕੇਕ ਕਿੱਥੋਂ ਖਵਾਇਆ ਜਾਵੇ, ਜੂਠਾ ਸੋਚਿਆ ਕੇਕ, ਇਸ ਇਹ ਚੀਜ਼ ਸੋਚ ਕੇ ਚਲੋ ਇੱਕ ਸਾਈਡ ਤੋਂ ਫਾਈਨਲੀ ਸੁੱਖ ਨੇ ਕੇਕ ਲੈ ਲਿਆ। ਤੇ ਆਹ ਲਓ ਜੀ, ਹੁਣ ਖਵਾਉਣ ਲਈ ਆ ਰਿਹਾ ਕਿ ਸਪੂਨ ਜ਼ਿਆਦਾ ਭਰ ਦਿੱਤਾ ਗਿਆ ਮੇਰੇ ਲਈ ਤੇ ਘੱਟ ਭਰਨਾ ਸੀ। ਚਲੋ ਹੁਣ ਹੁਣ ਕੀ ਹੋਊਗਾ, ਖਾਣਾ ਵੀ ਜ਼ਰੂਰੀ ਹੈ ਤੇ ਫਿਰ ਕਿਵੇਂ ਖਾਧਾ ਜਾਵੇ ਕੈਮਰੇ ਤੋਂ ਮੂੰਹ ਲੁਕੋ ਕੇ। ਚਲੋ ਜੀ, ਬਾਈ ਨੇ ਕੈਮਰੇ ਤੋਂ ਮੂੰਹ ਹੀ ਲੁਕੋ ਲਿਆ।
ਅਰੇ ਸਾਰਾ ਸਾਰਾ ਮੂੰਹ ਲੁਕੋ ਕੇ ਖਾਊ।
ਗਲਤੀ ਕਰੀ, ਵੀਡੀਓ ਉਧਰ ਨੂੰ ਕਰਨੀ ਸੀ।
ਉਹ ਵੀਡੀਓਗ੍ਰਾਫਰ ਤੇ ਹੀ ਗਲਤ
ਹੋਰ ਵੀ ਸਹੀ ਗੱਲ ਆ, ਮੈਂ ਤਾਂ ਕੋਲੇ ਜੇ ਕਰਨੀ ਸੀ ਐਵੇਂ।
ਉੱਥੋਂ ਵੀ ਜੂ ਹੋ ਜਾਂਦਾ ਭੈਣੇ।
ਉਹਨੂੰ ਪਤਾ ਨਹੀਂ ਨਾ।
ਦੁਬਾਰੇ ਕਰ ਲਓ, ਦੁਬਾਰੇ।
ਹੁਣ ਉਧਰ ਨੂੰ ਦੇਖੋ ਵੀਡੀਓ ਕਿੰਨੀ ਹੁੰਦੀ ਨਿਆਣੇ ਹੱਸੋ।
ਹਾਂ।
ਆਮਨੇ ਟੇਢੇ ਜਿਹਾ ਹੋਏ ਤੁਸੀਂ, ਟੇਢੇ ਹੋਏ।
ਟੇਢੇ ਕਰਤੇ ਵਿਚਾਰੇ।
ਜੇ ਮੇਰੇ ਪੁੱਤ।
ਲਾਦਾ। ਆਏ ਹਾਏ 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 ਹਾਏ, ਟਿੱਕਾ ਲਾਇਆ ਕਾਲਾ ਨਾ, ਅਸੀਂ ਕਿਸੇ ਦਾ ਜਵਾਕ ਨਹੀਂ।
ਦੋ ਤੁਸੀਂ ਵੀ ਲਵਾ ਲਓ ਭਾਈ, ਮੇਰੇ ਪੁੱਤ ਨੇ ਤਾਂ ਕਿਹਾ ਸੀ ਮੈਨੂੰ ਲਾਓ ਮੇਰੇ।
ਛੋਟੀ ਬੱਤੀ ਨਹੀਂ?
ਹਾਂ, ਉਹਦੇ ਨਾਲ ਹੀ ਥੱਲੇ।
ਉਹ ਸਪਿੰਨੀ ਆ ਨਾ ਉੱਥੇ।
ਸਪਿੰਨੀ ਵੀ ਹੈਗੀ ਆ।
ਇੱਥੇ ਸਾਡਾ ਜੱਦੋ ਜਹਿਦ ਚੱਲ ਰਿਹਾ ਸਾਫ਼ ਕਰਨ ਲਈ ਤੇ ਸੁੱਖੇ ਨੇ ਚੱਕਿਆ ਝਾੜੂ ਤੇ ਕਲੀਨ ਕਰਨ ਲਈ ਤੇ ਗਾਣੇ ਦੇ ਉੱਤੇ ਨਾਲ ਦੀ ਨਾਲ ਡਾਂਸ ਚੱਲ ਰਿਹਾ ਸੀ। ਗਾਣਾ ਦੇਖੋ, ਤੈਨੂੰ ਕਾਲਾ ਚਸ਼ਮਾ ਜੱਚਦਾ, ਪੂਰਾ ਗਾਹ ਪਾਇਆ ਪਿਆ। ਤੇ ਹੁਣ ਤੁਸੀਂ ਚੈੱਕ ਕਰੋ ਇਹਨਾਂ ਦਾ ਡਾਂਸ, ਉਧਰ ਭੈਣ ਦਾ ਪੂਰਾ ਜ਼ੋਰ ਲੱਗਿਆ ਹੈ ਕੇਕ ਦੇ ਉੱਤੋਂ ਕਲੀਨ ਕਰਨ ਲਈ। ਤੇ ਇੱਧਰ ਦੇਖੋ ਫੋਨ ਦਾ ਚਾਰਜਰ ਖਤਮ ਹੋ ਗਿਆ, ਲਾ ਦਿਓ ਜੀ ਚਾਰਜਰ। ਤੇ ਆਹ ਦੇਖੋ ਭਾਈਜਾਨ ਵੀ ਲੱਗੇ ਹੋਏ ਆ ਨਾਲ ਹੀ। ਚਲੋ ਚਲੋ ਕਰੋ ਕਰੋ ਸਾਫ਼। ਤੇ ਮੇਰੇ ਡਾਂਸ ਵੱਧ ਕਰਦੇ ਨੇ, ਕੰਮ ਘੱਟ ਕਰਦੇ ਨੇ। ਪੂਰਾ ਜ਼ੋਰ ਲੱਗਿਆ ਗਾਣਿਆਂ ਦੇ ਜੋਸ਼ 'ਚ ਨਹੀਂ ਪਤਾ ਲੱਗਦਾ ਕੰਮ ਕਰਦੇ ਆ। ਆਹ ਚੈੱਕ ਕਰੋ, ਲੈ ਵੀ ਸਾਫ਼ ਸਫਾਈ ਹੋਣ ਵਾਲੀ ਆ। ਕਹਿੰਦੇ ਅਸੀਂ ਉਹਨਾਂ ਟਾਈਮ ਖਾਣਾ ਨਹੀਂ ਕੇਕ ਜਿੰਨਾ ਟਾਈਮ ਸਾਫ਼ ਨਹੀਂ ਹੁੰਦਾ। ਇਹ ਜਿਹੜਾ ਇਹ ਵਜਾਉਂਦੇ ਹੁੰਦੇ ਆ ਪਟਾਕਾ ਜਿਹਾ, ਇਹਦੇ ਇਹ ਵਿਰੁੱਧ ਨੇ ਵੀ ਇਹ ਤੂੰ ਸਾਰੇ ਰੂਮ ਦੇ ਵਿੱਚ ਖੰਡਾਨੀ। ਉੱਦਣ ਬਾਰਾਂ ਵਜੇ ਕੇਕ ਕੱਟਿਆ ਸੀ, ਉੱਦਣ ਹੀ ਵਜਾਇਆ ਸੀ। ਇੱਥੇ ਨਾਲ ਦੀ ਨਾਲ ਮੈਨੂੰ ਬੋਲਿਆ ਜਾ ਰਿਹਾ ਤੇ ਨਾਲ ਦੀ ਨਾਲ ਝਾੜੂ ਲੱਗ ਰਿਹਾ ਕਿ ਤੂੰ ਹੀ ਨਹੀਂ ਹਟਦੀ ਇਹ ਵਜਾਉਣ ਤੋਂ। ਮੈਨੂੰ ਪਸੰਦ ਆ ਯਾਰ, ਪਸੰਦ ਚੀਜ਼ਾਂ ਤਾਂ ਕਰ ਲੈਣੀਆਂ ਚਾਹੀਦੀਆਂ ਨੇ। ਦੇਖੋ, don't worry, enjoy it. ਉਹ ਦੇਖ, ਉਹਦੇ ਪੈਰਾਂ ਨੂੰ ਫੇਰ ਚਿਪਕ ਗਿਆ। ਇਹਦੀ ਬੁੜ ਬੁੜ ਫੇਰ ਮੇਰੇ ਲਈ ਚੱਲ ਰਹੀ ਆ ਪੂਰੀ। ਉੱਧਰ ਕੇਕ 'ਚ ਵੰਡੀਆਂ ਪੈ ਰਹੀਆਂ ਨੇ, ਵੰਡੀਆਂ ਵੰਡੀਆਂ ਪੈ ਰਹੀਆਂ ਨੇ ਕੇਕ ਦੇ ਵਿੱਚ। ਆ ਇਹਦਾ ਆ ਇਹਦਾ ਆਵਾਜ਼ ਮੈਨੂੰ ਬੰਦ ਹੀ ਕਰਨੀ ਪੈ ਜਾਂਦੀ ਆ ਗਾਣਿਆਂ ਕਰਕੇ। ਤੇ ਉਹ ਦੇਖੋ, ਚਲੋ ਜੀ।
ਇੱਧਰ ਹੋ ਗਏ ਸਟਾਰਟ। ਚਲੋ ਜੀ ਨੱਚਣਾ, ਗਾਣਿਆਂ ਨੂੰ ਸੁਣ ਕੇ ਕਿਹਦਾ ਪੈਰ ਰੁਕਦਾ ਹੁੰਦਾ? ਜੱਦੋ ਜਹਿਦ। ਚਲੋ ਜੀ, ਚਲੋ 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 ਚਲੋ, ਹੋਇਆ ਪਿਆ ਸਟਾਰਟ ਨੱਚਣਾ ਤੇ ਤੁਸੀਂ ਦੇਖੋ। ਚਲੋ ਜੀ, ਇਹ ਸਾਰੀ ਦਿਹਾੜੀ ਦੋਹੇ ਜਾਣੇ ਇੱਕ ਦੂਜੇ ਤੇ ਕੈਮਰਾ ਰੱਖਦੇ ਨੇ। ਇਹਦੇ ਤੇ ਕੈਮਰਾ ਰੱਖੀ ਜਾਂਦਾ ਜ਼ੂਮ ਕਰਕੇ, ਲੈ ਚਲੋ ਜੀ, ਉਹ ਉਹਦੇ ਤੇ। ਹਟਦੇ ਨਹੀਂ ਹੈਗੇ, ਇੱਕੋ ਹੀ ਕੰਮ ਆ। ਤੇ ਇੱਧਰ ਕੇਕ, ਮੈਨੂੰ ਛੇਤੀ ਛੇਤੀ ਲੱਗੀ ਆ ਕੇਕ ਖਾਣ ਦੀ ਕਿ ਕੇਕ ਫਟਾਫਟ ਖਾਈਏ। ਚਲੋ ਜੀ, ਮੈਂ ਤਾਂ ਹਜੇ ਭਾਂਡੇ ਹੀ ਲੱਭਦੀ ਰਹਿ ਗਈ, ਕੇਕ ਪਹਿਲਾਂ ਹੀ ਖਾ ਲਿਆ। ਮੇਰੇ ਵਰਗੀ ਭਾਂਡੇ ਹੀ ਲੱਭਦੀ ਫਿਰਦੀ ਹੈ ਫਿਰ ਹਜੇ ਤੱਕ। ਚਲੋ ਜੀ, ਹੋ ਗਿਆ ਡਿਵਾਈਡ, ਕੇਕ ਖਾਂਦੇ ਆ ਚਲੋ। ਤੇ ਫਾਈਨਲ ਇੱਥੇ ਮੇਰੀ ਵੀ ਕੇਕ ਦੀ ਵਾਰੀ ਆ ਗਈ ਤੇ ਮੈਂ ਫਟਾਫਟ ਸੁੱਖ ਨੂੰ ਆਵਾਜ਼ਾਂ ਮਾਰਨ ਤੇ ਲੱਗੀ ਆ ਕਿ ਕੇਕ ਖਾ ਲਾ, ਕੇਕ ਖਾ ਲਾ, ਨਹੀਂ ਮੈਂ ਖਾ ਜਾਣਾ। ਇੱਧਰ ਦੇਖ ਲਓ, ਮਾਸੀ ਨੂੰ ਨੱਚਣ ਦਾ ਹੀ ਲੋਰ ਚੜਿਆ ਪਿਆ, ਕੇਕ ਖਾਣ ਲਈ ਵੀ ਨੱਚਦੀ ਜਾਂਦੀ ਹੈ। ਇੱਧਰ ਦੇਖੋ, ਵੱਢ ਆਈ ਬਈ ਆਏ ਭੁੱਖ ਲੱਗੀ ਆ, ਕਿਉਂਕਿ ਰੱਖੜੀ ਬੰਨਣ ਤੇ ਟਾਈਮ ਲੱਗ ਗਿਆ ਸਾਨੂੰ ਨਾ, ਤਾਂ ਕਰਕੇ। ਲਓ ਜੀ, ਇੱਥੇ ਕੇਕ ਖਾਣ ਚ ਰੁੱਝੇ ਨੇ ਦੋਹੇ ਜਣੇ ਤੇ ਹੁਣ ਮੈਂ ਇੱਥੇ ਬਹੁਤ ਕਾਹਲੀ ਕਰ ਰਹੀ ਹਾਂ ਕੇਕ ਖਾਣ ਲਈ ਤੇ ਮੈਂ ਕਹਿ ਰਹੀ ਹਾਂ ਵੀ ਮੈਂ ਖਾ ਲਾਂ ਕੇਕ, ਆਉਣਾ ਜਾਂ ਨਹੀਂ ਆਉਣਾ। ਸੁੱਖੇ ਦਾ ਨਹੀਂ ਕਚਰਾ ਸਾਫ਼ ਹੋ ਰਿਹਾ, ਉਹਦਾ ਤਾਂ ਪੂਰਾ ਜ਼ੋਰ ਲੱਗਿਆ ਤੇ ਇੱਧਰ ਮੈਂ ਛੱਡਤੇ, ਹੁਣ ਛੱਡਿਆ ਨਹੀਂ ਜਾਂਦਾ ਉਹ ਤੋਂ ਕਚਰਾ, ਉਹਨੇ ਨਹੀਂ ਛੱਡਣਾ ਹੈਗਾ।
ਯਾਰ ਪਹਿਲਾਂ ਮੈਨੂੰ ਮੇਰਾ
ਮੈਂ ਕੁਛ ਕਰੀ ਜਾਣਾ।
ਆ ਜੀ ਮੇਰੇ ਵੀਰੇ, ਹੁਣ ਮੇਰੀ ਵਾਰੀ ਆਈ ਆ, ਸੇਵਾ ਕਰ।
ਕਿਹਦੀ ਮਾਸੀ?
ਕਹਿਣਾ ਨਹੀਂ ਹੋਵੇਗਾ।
ਚਲੋ ਵੀ ਖਾਣ ਦੀ ਪਾਰਟੀ ਚੱਲ ਪਈ ਅਸੀਂ।
ਹੋਰ ਬਾਬਾ ਹੁਣ ਕਹਿੰਦਾ ਨੂਣ ਵੱਧ ਪਾ ਲਿਆ।
ਚੱਲ ਆ ਤੇ ਚੱਕ ਖਾ।
ਇਹ ਚ ਖਾਓ, ਆਹ ਪਾ ਲਓ ਹੋਰ ਦਾਲ।
ਤੇਜ।
ਆ ਇਹ ਚ ਹੋਰ ਪਾ ਲਓ ਜੇ।
ਚੱਕ ਫਿਰ ਰੱਖ।
ਤੇ ਜੇ ਤੇਲ ਤਾਂ ਹੀ ਪੀਣਾ।
ਟਿਸ਼ੂ ਦੀ ਰਹਿਣੀ ਆ।
ਹਾਈ ਚੱਕ।
ਪੱਖਾ ਕਰਨੀ ਆ।
ਤੁਸੀਂ ਕਰਾਉਣੀ ਆ ਦੁਬਾਰਾ ਰਿਟਾਇਰਮੈਂਟ?
ਆਹ ਇਹ ਲੋਕ ਮੋਦੀ ਵਾਲੀ।
ਮੈਂ ਤਾਂ ਮੋਦੀ ਵਾਲੀ।
ਪੰਜ ਲੱਖ ਵਾਲੀ ਸਕੀਮ ਲੱਗੂਗੀ।
ਹਾਂ।
ਹਰ ਇੱਕ ਮਹੀਨੇ ਪੰਜ ਲੱਖ ਆਏਗਾ ਮਾਸੀ।
ਮੋਦੀ ਕਰਨੇ
ਆ ਸਵਾ।
ਦੀਪੂ ਹੋ ਗਿਆ।
ਉਹ ਦਿੰਦੇ ਤਿੰਨ ਹਜ਼ਾਰ ਮਾਸੀ, ਤਿੰਨ ਹਜ਼ਾਰ।
ਇੰਡੀਆ ਦਾ ਉਹਦੇ ਨੰਬਰ।
ਜਦੋਂ ਉਹ ਨਹੀਂ ਵੱਢਣੇ ਹੁੰਦੀ ਹੁੰਦੀ ਸੀ, ਇਹ ਕਿਹੜੀ ਹੁੰਦੀ ਆ?
ਕਣਕ।
ਕਪਾਹ।
ਕਪਾਹ, ਕਪਾਹ, ਸਰੋਂ, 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 ਸਰੋਂ।
ਕਾਲੀ ਦਾਲ ਕਿਹੜੀ ਹੁੰਦੀ ਆ? ਉੱਥੇ ਮੋ- ਮੋਟਰ ਤੇ ਜਾਂਦੇ।
ਨਾ, ਸਰੋਂ ਸਰੋਂ ਵੱਢਣੇ ਸਰੋਂ।
ਮੂੰਗੀ ਵੱਧ ਬੀਜ ਦਿੰਦੇ ਸੀ। ਮੂੰਗੀ ਮੂੰਗੀ ਤੋੜਨ ਜਾਂਦੇ ਹੁੰਦੇ ਸੀ।
ਮੂੰਗੀ ਤੋੜਨ ਜਾਂਦੀ।
ਮੂੰਗੀ ਤੇ ਮੂੰਗਫਲੀ।
ਉਹ ਸਰੋਂ ਭੈਣੇ, ਸਰੋਂ।
ਸਰੋਂ।
ਹਾਂ।
ਮਾਸੀ, ਇਹ ਮੈਨੂੰ ਯਾਦ ਆ, ਦੇ ਲਾ ਮੰਮੀ ਆ ਜਾ ਮੂੰਗੀ।
ਅੱਗੇ ਦੇਖ ਲੈ ਮੂੰਗਫਲੀ ਦੇ ਕਿੱਡੇ ਕਿੱਡੇ।
ਮਨਾਲੀ।
ਟੰਡੇ ਵੱਢਦੇ ਹੁੰਦੇ ਸੀ ਸਾਰੇ ਮੁੱਕੀ ਨਾਲ ਝਾੜਦੇ ਹੁੰਦੇ ਨੇ ਐਂ ਕਰਕੇ ਸਰੋਂ ਤਾਂ।
ਵੱਢਦੇ ਵੀ ਹੁੰਦੇ।
ਸਰੋਂ ਆਇਆ ਥੋੜੀ।
ਟਾਈਮ ਦਿਖਾਵਾਂ ਤੁਹਾਨੂੰ ਰਾਤ ਦੇ ਕਿੰਨੇ ਵੱਜੇ ਹੋਏ ਨੇ?
ਹਾਂ, ਭਰੀਆਂ ਭਰ ਭਰ।
ਹੋਰ ਹੀ ਗੱਲਾਂ ਕਰੀ ਜਾਂਦੇ।
ਜਾਣੀ ਜਾਣੀ ਮੂੰਗੀ ਦੇ ਦਰਖਤ ਕਿੱਡੇ ਕਿੱਡੇ ਹੁੰਦੇ ਸੀ।
ਦਸ।
ਤੇ ਸਾਡੀਆਂ ਗੱਲਾਂ ਕੰਟੀਨਿਊ ਚੱਲ ਰਹੀਆਂ ਨੇ। ਆਹ ਦੇਖ ਲਓ ਪੁਰਾਣੀਆਂ ਆਹ ਇਕੱਠੇ ਹੁੰਦੇ ਨੇ।
ਜਨਾਨੀ ਬੰਦੇ
ਆਹ ਇੱਧਰ ਦੇਖ ਲੈ, ਆਹ ਦੇਖ ਲੈ।
ਪੈਸੇ ਦੀ ਬਰਕਤ ਆਉਂਦੀ।
ਇਹ ਜਵਾਕ ਸਾਡਾ ਜੀ ਨਿੱਕਾ ਜਿਹਾ, ਇਹ ਦੋ ਤਿੰਨ ਦਿਨਾਂ ਦਾ ਹੋਇਆ।
ਮੇਰੇ ਸਾਲੇ ਮੇਰੇ ਪੈਰਾਂ ਤੋਂ ਸਨੀ ਪੈਣਾ।
ਚਾਚਾ ਜੀ, ਲੋਰੀਆਂ ਸੁਣਾ ਰਹੇ ਹਾਂ ਆਪਾਂ ਨਾ।
ਕਹੇ ਲੋਰੀਆਂ ਦੋ।
ਚਲੋ ਵੀ, ਵੱਜ ਚੁੱਕੇ ਨੇ ਬਾਰਾਂ ਵੱਜ ਕੇ ਵੀਹ ਮਿੰਟ ਤੇ ਚੱਲੇ।
ਚਲੋ ਬਈ ਚੱਲੀਏ, ਮੇਰਾ ਫੋਨ ਚੱਕ ਲਿਆ ਤੁਸੀਂ?
ਚਲੋ ਬਈ, ਹੁਣ ਜਾਂਦੇ ਹੋ? ਰਹੋ ਅੱਜ ਦਾ ਦਿਨ।
ਫੇਰ ਆਵਾਂਗੇ।
ਸੁੱਕੇ ਰਹੋ।
ਜਦੋਂ ਰਿਸ਼ਤੇਦਾਰ ਨਹੀਂ ਆਉਂਦੇ ਹੁੰਦੇ, ਘਰ ਸੁੰਨਾ ਹੋ ਜਾਂਦਾ ਹੁਣ ਐ।
ਉਹ ਹੋ ਗਿਆ।
ਸੁੰਨਾ ਹੋ ਜਾਣਾ।
ਫੇਰ ਬਹੁਤ ਬਾਅਦ ਤੇਜੀ ਦਾ
ਉਹਨਾਂ ਦੀਆਂ ਬੰਮਾਂ ਲਿਆਓ, ਉਹਨਾਂ ਨੂੰ ਵੀ ਇੱਥੇ ਲਿਆਓ ਤੇ ਦੀ ਇੱਕ।
ਨਾ ਨਾ ਭੈਣੇ, ਤੂੰ ਇੱਧਰ ਦੀ ਆ।
ਬਸ ਇਹ ਥੱਲੇ ਜਾਣਾ, ਇੱਕ ਇੱਕ ਫਲੋਰ ਤੇ।
ਬਾਂਦੇ ਬਾਂਦੇ ਨੀਚੇ ਜਾਏਂਗੇ।
ਰਾਤ ਦਾ ਪੌਣੇ ਇੱਕ ਹੋ ਚੁੱਕਿਆ ਤੇ ਅਸੀਂ ਹੁੰਨੇ ਆ ਹੁਣ ਫ੍ਰੀ। O M G, ਕਿੰਨੀ ਮਸਤੀ। ਤੇ ਰੂਮ ਦੀ ਹਾਲਤ ਹੁਣ ਕਲੀਨ ਵੀ ਕਰਨਾ ਇਹ। ਹਜੇ ਤਾਂ ਪਹਿਲਾਂ ਸੁੱਖੇ ਨੇ ਝਾੜੂ ਲਾਤਾ, ਹਜੇ ਸਾਡੇ ਰੂਮ ਦੀ ਹਾਲਤ ਆ ਹੋਈ ਪਈ ਆ। ਤੇ ਆਪਾਂ ਕਰਦੇ ਆ ਬੈਲੂਨ। ਮੈਂ ਸਾਰਿਆਂ ਨੂੰ ਕਹਿਤਾ ਕਿ ਭੰਨ ਦੋ, ਨਹੀਂ ਰੱਖਣੇ, ਕਿੱਥੇ ਸਿੱਟੂੰਗੀ ਮੈਂ। ਚਲੋ ਜੀ, ਗਾਣਾ ਕੱਟਣਾ ਪੈ ਗਿਆ ਤੇ ਇੱਥੇ ਅਸੀਂ ਕਰ ਰਹੇ ਸੀ ਪੂਰਾ ਇੰਜੋਏ। ਗਾਣੇ ਦੇ ਬੋਲ ਸੀ ਕੁਝ ਚੱਲਦੇ ਤੇ ਉਹਦੇ ਕਰਕੇ। ਤੇ ਦੇਖੋ, thank you ਸਾਰਿਆਂ ਨੂੰ for watching this video. Hurray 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 hurray, bye bye, take.